ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ ਨਾ, ਸੁਭਾਵਕ ਹੀ ਲੋਕ ਤਾਰੀਫ ਵੀ ਕਰਨ ਲੱਗ ਜਾਂਦੇ ਵੀ ਬੜਾ ਭਗਤ ਹੈ, ਬੜੀ ਸੇਵਾ ਕਰਦਾ, ਬੜੀ ਬਾਣੀ ਪੜ੍ਹਦਾ। ਬਸ ਉਸ ਸਮੇਂ ਕਹਿੰਦੇ ਕੰਨਾਂ 'ਚ ਉਂਗਲ ਪਾ ਕੇ ਇੱਕ ਪਾਸੇ ਹੋ ਜਾਓ, ਆਪਣੀ ਸਿਫਤਾਂ ਨਾ ਸੁਣੋ। ਜੇ ਕਿਸੇ ਨੇ ਇਹ ਸਿਫਤ ਸੁਣ ਲਈ ਨਾ ਵੀ ਇਹ ਅੰਮ੍ਰਿਤ ਵੇਲੇ ਉੱਠਦਾ, ਇਹ ਬੜੀ ਬਾਣੀ ਪੜ੍ਹਦਾ, ਬਸ ਅਗਲੇ ਦਿਨ ਹੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਣਾ ਤੇ ਨਾ ਹੀ ਅਗਲੇ ਦਿਨ ਬਾਣੀ ਪੜ੍ਹੀ ਜਾਣੀ। ਕਿਉਂ? ਮਨ ਵਿੱਚ ਇੱਕ ਹੰਕਾਰ ਦਾ ਫੁਰਨਾ ਵੀ ਆ ਗਿਆ ਤੇ ਸਾਰਾ ਕੁਝ ਵਿਅਰਥ ਚਲਿਆ ਜਾਵੇਗਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਸੰਗਤ ਵਿੱਚ ਸਜੇ ਸੀ ਅੰਮ੍ਰਿਤ ਵੇਲੇ। ਪ੍ਰਿੰਸੀਪਲ ਤੇਜਾ ਸਿੰਘ ਜੀ ਨਾਮ ਜਪਣ ਲੱਗੇ ਤੇ ਮਹਾਂਪੁਰਸ਼ਾਂ ਨੂੰ ਕਹਿੰਦੇ, ਮਹਾਂਪੁਰਸ਼ੋ, ਨਾਮ ਦਾ ਮੈਨੂੰ ਬੜਾ ਰਸ ਆਉਂਦਾ ਹੈ, ਪਰ ਸੰਗਤ ਵਿੱਚ ਹਿਲਜੁਲ ਹੁੰਦੀ ਹੈ ਨਾ ਤੇ ਮੇਰਾ ਰਸ ਟੁੱਟਦਾ ਹੈ, ਆਗਿਆ ਦਵੋ ਤੇ ਮੈਂ ਇਕਾਂਤ ਵਿੱਚ ਜਾ ਕੇ ਨਾਮ ਜਪ ਲਾਂ। ਮਹਾਂਪੁਰਸ਼ ਕਹਿੰਦੇ, ਨਹੀਂ ਭਾਈ, ਹਜੇ ਰਸ ਨਹੀਂ ਆਇਆ, ਹਜੇ ਤੈਨੂੰ ਰਸ ਨਹੀਂ ਆਇਆ, ਹਜੇ ਰਸ ਬਾਰੇ ਪਤਾ ਹੀ ਲੱਗਾ। ਉਹ ਕਹਿੰਦੇ, ਜੀ ਕਿਉਂ? ਕਹਿੰਦੇ, ਨਾਮ ਦਾ ਰਸ ਤੇ ਇਹ ਹੁੰਦਾ ਵੀ ਤੂੰ ਸੰਗਤ ਵਿੱਚ ਬੈਠਾ ਹੋਵੇਂ ਤੇ ਪਿੱਛੋਂ ਤੈਨੂੰ ਕੋਈ ਆ ਕੇ ਲੱਤ ਵੀ ਮਾਰੇ, ਤੂੰ ਹੱਸ ਕੇ ਅੱਗੋਂ ਨਮਸਕਾਰ ਕਰ ਦਵੇਂ। ਫਰੀਦਾ ਜੋ ਤੈ ਮਾਰਨ ਮੁਕੀਆਂ ਤਿੰਨਾ ਨਾ ਮਾਰੇ ਕੋ। ਸੋ ਇਸ ਕਰਕੇ ਜਦੋਂ ਨਾਮ ਜਪੀਏ।